ਗਲੋਬਲੀ ਚੇਂਜ ਹੋਇਆ ਹੈ, ਬਾਹਰਲੇ ਕੰਟਰੀਆਂ 'ਚ ਵੀ ਕਾਫੀ ਗਰਮੀ ਪੈ ਰਹੀ ਹੈ, ਇੱਥੇ ਵੀ ਮੇਰੇ ਖਿਆਲ I think 40 ਤੋਂ ਉੱਪਰ ਜਾ ਰਿਹਾ ਟੈਂਪਰੇਚਰ।
ਜਿਸ ਤਰ੍ਹਾਂ ਕੱਲ੍ਹ ਬਠਿੰਡੇ ਦੇ ਵਿੱਚ 43.6 ਡਿਗਰੀ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ ਕਿ ਜਿਹੜੀ ਗਰਮੀ ਹੈ ਉਹ ਹੌਲੀ ਹੌਲੀ ਜਿਹੜੀ ਆ ਵੱਧ ਰਹੀ ਹੈ, ਟੈਂਪਰੇਚਰਸ ਜਿਹੜੇ ਨੇ ਇਨਕਰੀਜ਼ ਹੋ ਰਹੇ ਨੇ।
ਕੁਝ ਪੋਲੂਸ਼ਨ ਹੋ ਰਿਹਾ ਗੱਡੀਆਂ ਦੇ ਵਿੱਚ ਜ਼ਿਆਦਾ, ਕੁਛ ਆਹ ਫੈਕਟਰੀਆਂ ਫੂਕਟਰੀਆਂ ਕਰਕੇ ਜਾਂ ਉਹਨਾਂ ਕਰਕੇ ਵੀ ਹੋ ਸਕਦਾ ਹੈ ਤੇ ਕਾਫੀ ਗਰਮੀ ਆ।
IMD ਨੇ ਵੀ ਇਹ ਪ੍ਰੈਡਿਕਸ਼ਨਸ ਕੀਤੀਆਂ ਨੇ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਉਹ 44, 45 ਮਤਲਬ ਰਿਕਾਰਡ ਕੀਤਾ ਜਾ ਸਕਦਾ ਹੈ।
Ludhiana ਦੇ ਵਿੱਚ ਤਾਪਮਾਨ 46 ਡਿਗਰੀ ਪਹੁੰਚਿਆ ਹੋਇਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਮੌਸਮ ਸ਼ਾਮ ਵੇਲੇ ਠੰਡਾ ਜ਼ਰੂਰ ਹੁੰਦਾ ਵਾ, ਪਰ ਕਿਤੇ ਨਾ ਕਿਤੇ ਸਵੇਰੇ ਤਪਸ਼ ਜਿਹੜੀ ਕੀ ਹੈ ਦਿਖਾਈ ਦਿੰਦੀ ਹੋਈ ਨਜ਼ਰ ਆਉਂਦੀ ਹੈ। ਦੇਖ ਸਕਦੇ ਹੋ ਤਾਪਮਾਨ, ਲੋਕਾਂ ਦਾ ਗਰਮੀ ਦੇ ਵਿੱਚ ਬੁਰਾ ਹਾਲ ਹੋਇਆ ਹੋਇਆ ਵਾ। ਹਾਲਾਂਕਿ ਮਈ ਦਾ ਮਹੀਨਾ ਚੜ੍ਹਿਆ ਹੋਇਆ ਹੈ, ਜਿੱਥੇ ਨਾ ਕਿਤੇ ਯੈਲੋ ਅਲਰਟ ਵੀ ਜਿਹੜੀ ਕੀ ਹੈ ਮੌਸਮ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਵਾ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰ੍ਹਾਂ ਮੌਸਮ ਦਾ ਕਹਿਰ, ਗਰਮੀ ਦਾ ਕਹਿਰ ਦਿਖਾਈ ਅਤੇ ਪ੍ਰਕੋਪ ਦਿਖਾਈ ਦਿੰਦਾ ਹੋਇਆ ਨਜ਼ਰ ਆ ਰਿਹਾ ਵਾ। ਇਹ ਤਸਵੀਰਾਂ ਤੁਹਾਨੂੰ Ludhiana ਦੇ ਵਿੱਚੋਂ ਦਿਖਾ ਰਹੇ ਹਾਂ, ਜਿੱਥੇ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕੀਤਾ, ਜਿੱਥੇ ਕਿ ਤਾਪਮਾਨ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖਬਾਣੀ ਜ਼ਰੂਰ ਕੀਤੀ ਗਈ ਹੈ ਕਿ ਤਾਪਮਾਨ ਜ਼ਰੂਰ ਹੋਰ ਵਧੇਗਾ, ਕਿਉਂਕਿ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਾਪਮਾਨ ਆਪਣਾ ਪੈਰ ਪਸਾਰਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਤੇ ਲੋਕ ਆਪਣੇ ਸਰੀਰ ਨੂੰ ਕਵਰ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਹੋਰ ਕਵਰ ਕਰਦੇ ਜਾਂਦੇ ਵੀ ਨਜ਼ਰ ਆ ਰਹੇ ਨੇ। ਹਾਲਾਂਕਿ ਲੋਕਾਂ ਨੂੰ ਡਾਕਟਰਾਂ ਦੇ ਵੱਲੋਂ ਅਤੇ ਹੋਰ ਭਵਿੱਖ ਜਿਹੜੇ ਵੈਦਰ ਵਾਲੇ ਨੇ ਉਹਨਾਂ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ ਹੈ ਕਿ 2 ਵਜੇ ਤੋਂ ਬਾਅਦ ਆਪਣਾ ਘਰੋਂ ਨਾ ਨਿਕਲੋ। ਜੇਕਰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਨਿਕਲੋ, ਨਹੀਂ ਤਾਂ ਅਦਰਵਾਈਜ਼ ਅਨਸੈਸਰੀ ਘੁੰਮਣਾ ਜਾਂ ਇੱਧਰ ਉੱਧਰ ਜਾਣਾ ਸਖਤ ਉਹਨਾਂ ਨੂੰ ਮਨਾ ਕੀਤਾ ਗਿਆ ਵਾ। ਹਾਲਾਂਕਿ ਭਵਿੱਖਬਾਣੀ ਦੇ ਦੌਰਾਨ ਕਿਹਾ ਗਿਆ ਹੈ ਕਿ ਤਾਪਮਾਨ ਜਿਹੜਾ ਕੀ ਹੈ 46 ਡਿਗਰੀ ਤੋਂ ਵੱਧ ਵੀ ਸਕਦਾ ਵਾ, ਕਿਉਂਕਿ ਇਹ ਗਰਮੀ ਜਿਹੜੀ ਕੀ ਹੈ ਹੁਮਸ ਵਾਲੀ ਵੀ ਗਰਮੀ ਹੋ ਸਕਦੀ ਹੈ ਅਤੇ ਕਾਫੀ ਗਰਮੀ ਵੱਧ ਵੀ ਸਕਦੀ ਹੈ। ਹਾਲਾਂਕਿ ਹੁਣ ਮੌਸਮ ਵਿਭਾਗ ਦੇ ਮੈਡਮ ਦੇ ਨਾਲ ਗੱਲਬਾਤ ਕਰਾਂਗੇ, ਇਸ ਸੀਜ਼ਨ ਦੇ ਵਿੱਚ ਕਿੰਨੀ ਕੁ ਜ਼ਿਆਦਾ ਗਰਮੀ ਆਉਣ ਵਾਲੇ ਸਮੇਂ ਦੇ ਵਿੱਚ ਵਧੇਗੀ।
ਜਿਸ ਤਰ੍ਹਾਂ ਕਿ ਆਪਾਂ ਦੇਖ ਰਹੇ ਹਾਂ ਜੀ, ਪਿਛਲੇ ਹਫਤੇ ਜਿਹੜੇ ਸਾਡੇ ਕੋਲ ਕਾਫੀ ਟੈਂਪਰੇਚਰਸ ਜਿਹੜੇ ਨੇ ਉਹ ਬਿਲੋ ਨਾਰਮਲ ਹੀ ਰਹੇ ਨੇ, ਕਿਉਂਕਿ ਜਿਹੜਾ ਪੱਛਮੀ ਚੱਕਰਵਾਤ ਦੇ ਕਾਰਨ ਜਿਹੜੀ ਸਾਡੇ ਕੋਲ ਬਾਰਿਸ਼ ਹੈ ਉਹ ਵੀ ਕਾਫੀ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਰਿਕਾਰਡ ਕੀਤੀ ਗਈ ਹੈ। ਸਾਡੇ ਕੋਲ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਲੁਧਿਆਣੇ ਵਿੱਚ 11 ਮਿਲੀਮੀਟਰ ਤੱਕ ਬਾਰਿਸ਼ ਰਿਕਾਰਡ ਹੋਈ ਹੈ ਪਿਛਲੇ ਹਫਤੇ, ਜਿਹੜੀ ਕਿ 5 ਮਿਲੀਮੀਟਰ ਜਿਹੜੀ ਨਾਰਮਲ ਹੁੰਦੀ ਹੈ। ਸੋ ਕਾਫੀ ਅੱਛੀ ਬਾਰਿਸ਼ ਜਿਹੜੀ ਹੈ ਇਹ ਮਈ ਦੇ ਦੂਜੇ ਹਫਤੇ ਜਿਹੜੀ ਹੈ ਰਿਕਾਰਡ ਕੀਤੀ ਗਈ ਹੈ, ਜਿਹਦੇ ਨਾਲ ਟੈਂਪਰੇਚਰਸ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਸਧਾਰਨ ਦੇ ਨੀਅਰ ਅਬਾਊਟ ਹੀ ਰਹੇ ਹੈ। ਤੇ ਹੁਣ ਜਿਸ ਤਰ੍ਹਾਂ ਕਿ ਥੋੜ੍ਹਾ ਜਿਹਾ ਉਸ ਤੋਂ ਬਾਅਦ ਟੈਂਪਰੇਚਰਸ ਰਾਈਜ਼ ਕਰਨੇ ਸ਼ੁਰੂ ਹੋਏ ਹੈ, ਤਾਂ ਸਾਡੇ ਕੋਲ ਜਿਹੜਾ ਦਿਨ ਦਾ ਤਾਪਮਾਨ ਆ ਉਹ 40 ਕੁ ਡਿਗਰੀ ਦੇ ਨੀਅਰ ਅਬਾਊਟ ਰਿਕਾਰਡ ਕੀਤਾ ਜਾ ਰਿਹਾ, ਜਿਹੜਾ ਕਿ ਨਾਰਮਲ ਤੋਂ ਸਿਰਫ 1 ਡਿਗਰੀ ਹੀ ਜ਼ਿਆਦਾ ਹੈ। ਇਸੇ ਤਰ੍ਹਾਂ ਹੀ ਜੇ ਆਪਾਂ ਰਾਤ ਦੇ ਤਾਪਮਾਨ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਸਾਡੇ ਕੋਲ ਜਿਹੜਾ 2 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ, ਜਿਵੇਂ 23 ਨਾਰਮਲ ਹੁੰਦਾ ਤੇ 25 ਡਿਗਰੀ ਦੇ ਨੀਅਰ ਅਬਾਊਟ ਚੱਲ ਰਿਹਾ। ਸੋ ਹੁਣ ਲੱਗ ਰਿਹਾ ਹੈਗਾ ਕਿ ਜਿਸ ਤਰ੍ਹਾਂ ਕੱਲ ਬਠਿੰਡੇ ਦੇ ਵਿੱਚ 43.6 ਡਿਗਰੀ ਜਿਹੜਾ ਟੈਂਪਰੇਚਰ ਰਿਕਾਰਡ ਕੀਤਾ ਗਿਆ ਕਿ ਜਿਹੜੀ ਗਰਮੀ ਆ ਉਹ ਹੌਲੀ ਹੌਲੀ ਜਿਹੜੀ ਆ ਵੱਧ ਰਹੀ ਹੈ, ਟੈਂਪਰੇਚਰਸ ਜਿਹੜੇ ਨੇ ਇਨਕਰੀਜ਼ ਹੋ ਰਹੇ ਨੇ। ਸੋ ਆਈਐਮਡੀ ਨੇ ਵੀ ਇਹ ਪ੍ਰੈਡਿਕਸ਼ਨਸ ਕੀਤੀਆਂ ਨੇ ਕਿ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਹੈ ਉਹ 44 45 ਮਤਲਬ ਰਿਕਾਰਡ ਕੀਤਾ ਜਾ ਸਕਦਾ ਹੈ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ। ਤੇ ਪਰ 16 ਤਰੀਕ ਨੂੰ ਫਿਰ ਥੋੜਾ ਜਿਹਾ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਹੈਗੀ ਹੈ, ਜਿਹੜਾ ਕਿ ਪੱਛਮੀ ਪੰਜਾਬ ਦੇ ਜਿਹੜੇ ਦੱਖਣ ਪੱਛਮੀ ਹਿੱਸੇ ਆ ਉਹਨਾਂ ਦੇ ਵਿੱਚ ਜਿਹੜਾ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਬਾਕੀ ਪੰਜਾਬ ਦੇ ਵਿੱਚ ਕੋਈ ਇੰਨੀ ਜ਼ਿਆਦਾ ਸੰਭਾਵਨਾ ਨਹੀਂ ਹੈਗੀ, ਸੋ ਉਹਨਾਂ ਦੇ ਵਿੱਚ ਹੋ ਸਕਦਾ ਕਿ ਟੈਂਪਰੇਚਰ ਜਿਹੜਾ ਉਹ ਵੱਧ ਵੀ ਸਕਦਾ ਹੈ। ਜਿਹੜੀ 13 ਮਈ ਨੂੰ ਕੇਰਲ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੇ ਦੱਖਣ ਪੂਰਬੀ ਹਿੱਸੇ ਨੇ ਇੰਡੀਆ ਦੇ, ਉੱਥੇ ਜਿਹੜੀ ਇਹਦੀ ਆਮਦ ਹੈ ਉਹ ਮੌਨਸੂਨ ਦੀ 13 ਮਈ ਨੂੰ ਹੋ ਚੁੱਕੀ ਹੈ। ਤੇ ਇਸੇ ਤਰ੍ਹਾਂ ਹੀ ਜਿਵੇਂ ਕੇਰਲ ਦੇ ਵਿੱਚ 1 ਜੂਨ ਨੂੰ ਨਾਰਮਲੀ ਜਿਹੜੀ ਮੌਨਸੂਨ ਆਂਦੀ ਹੈ, ਤਾਂ ਇਸ ਵਾਰੀ 27 ਮਈ ਨੂੰ ਆਉਣ ਦੀ ਜਿਹੜਾ ਉਹਦੀ ਸੰਭਾਵਨਾ ਹੈਗੀ ਹੈ ਕਿ ਜਿਹੜੀ 4 ਦਿਨ ਪਹਿਲਾਂ ਮੌਨਸੂਨ ਹੈ ਉਹ ਆ ਸਕਦੀ ਹੈ। ਸੋ ਬਾਕੀ ਵੀ ਉਹਨਾਂ ਨੇ ਇਹ ਅਨੁਮਾਨ ਲਗਾਇਆ ਕਿ ਇਸ ਵਾਰੀ ਜਿਹੜੀ ਮੌਨਸੂਨ ਹੈ ਉਹ ਕਾਫੀ ਅੱਛੀ ਰਹੇਗੀ, ਨਾਰਮਲ ਤੋਂ ਜ਼ਿਆਦਾ ਰਹੇਗੀ, ਕਿਉਂਕਿ ਜਿਹੜਾ ਐਲਨੀਨੋ ਦਾ ਇਫੈਕਟ ਹੈਗਾ ਉਹ ਖਤਮ ਹੋ ਚੁੱਕਿਆ ਹੈ। ਸੋ ਉਮੀਦ ਕਰਦੇ ਹਾਂ ਕਿ ਅੱਛੀ ਬਾਰਿਸ਼ ਜਿਹੜੀ ਹੈ ਉਹ ਦੇਖਣ ਨੂੰ ਮਿਲੇਗੀ ਇਸ ਵਾਰੀ ਮੌਨਸੂਨ ਦੇ ਵਿੱਚ। ਔਰ ਜੇ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਵੀ 27 ਤੋਂ 29 ਜੂਨ ਨੂੰ ਸੰਭਾਵਨਾ ਹੈਗੀ ਹੈ ਕਿ ਜਿਹੜੀ ਮੌਨਸੂਨ ਉਹ ਆਪਣੀ ਦਸਤਕ ਦੇ ਦੇਗੀ।
ਗਲੋਬਲੀ ਚੇਂਜ ਹੋਇਆ ਹੈ, ਬਾਹਰਲੇ ਕੰਟਰੀਆਂ 'ਚ ਵੀ ਕਾਫੀ ਗਰਮੀ ਪੈ ਰਹੀ ਹੈ, ਇੱਥੇ ਵੀ ਮੇਰਾ ਖਿਆਲ I think 40 ਤੋਂ ਉੱਪਰ ਜਾ ਰਿਹਾ ਟੈਂਪਰੇਚਰ। ਕੁਝ ਪੋਲੂਸ਼ਨ ਹੋ ਰਿਹਾ ਗੱਡੀਆਂ ਦੇ ਵਿੱਚ ਜ਼ਿਆਦਾ, ਕੁਛ ਆਹ ਫੈਕਟਰੀਆਂ ਫੂਕਟਰੀਆਂ ਕਰਕੇ ਜਾਂ ਉਹਨਾਂ ਕਰਕੇ ਵੀ ਹੋ ਸਕਦਾ ਹੈ। ਤੇ ਕਾਫੀ ਗਰਮੀ ਆ ਤੇ ਗਰਮੀ ਤੋਂ ਬਚ ਕੇ ਰਹਿਣਾ ਚਾਹੀਦਾ, ਪਾਣੀ ਜ਼ਿਆਦਾ ਤੋਂ ਜ਼ਿਆਦਾ ਪੀਣਾ ਚਾਹੀਦਾ, ਪਰ ਗਰਮੀ ਤੋਂ ਬਚਣਾ ਚਾਹੀਦਾ।
ਸਮੇਂ 'ਚ ਗਰਮੀ ਵਧੇਗੀ ਜਾਂ ਘਟੇਗੀ?
ਦੇਖੋ, ਹੁਣ ਆਉਣ ਵਾਲਾ ਟਾਈਮ ਹੀ ਦੱਸੂਗਾ ਜੀ।
ਜੇ ਆਪਾਂ ਪੇੜ ਬੂਟੇ ਲਾਈਏ ਤੇ?
ਜੇ ਬੂਟੇ ਲਾਵਾਂਗੇ ਆਪਾਂ, ਕੁਛ ਨਾ ਕੁਛ ਕਰਾਂਗੇ, ਜਿੰਨੇ ਬੂਟੇ ਵੱਢਦੇ ਆ ਉਹਦੇ ਹਿਸਾਬ ਨਾਲ ਲਾਉਣੇ ਚਾਹੀਦੇ ਆ। ਹਰ ਬੰਦਾ ਇੱਕ ਇੱਕ ਦੋ ਦੋ ਦਰਖਤ ਜ਼ਰੂਰ ਲਾਉਣੇ ਚਾਹੀਦੇ ਆ, ਬਟ ਇਸ ਚੀਜ਼ ਵੱਲ ਲੋਕ ਘੱਟ ਧਿਆਨ ਦਿੰਦੇ ਆ। ਵੱਢਣ ਨੂੰ ਮਿੰਟ ਲਾਉਂਦੇ ਆ ਜੀ, ਲਾਉਣ ਨੂੰ ਜੇ ਕਹੋ ਤਾਂ ਅਗਲਾ ਕਹਿੰਦਾ ਨਹੀਂ ਜੀ, ਕਿਹੜਾ ਲਾਊਗਾ, ਕਿਹੜਾ ਮਿੱਟੀ ਪੱਟੂਗਾ, ਕਿਹੜਾ ਕਰੂਗਾ। ਬਟ ਇਹ ਆਪਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਅਗਰ ਆਪਾਂ ਗਰਮੀ ਵਗੈਰਾ, ਪੋਲੂਸ਼ਨ ਵਗੈਰਾ ਕੰਟਰੋਲ ਕਰਨਾ ਤਾਂ ਆਪਾਂ ਨੂੰ ਟਰੀ ਪਲਾਂਟ ਜ਼ਰੂਰ ਕਰਨੇ ਪੈਣਗੇ।
ਜੁੜੇ ਰਹੋ Ludhiana Live ਦੇ ਨਾਲ। ਹਨੀ ਦਾ ਯੂਮ ਰਿਪੋਰਟ, ਧੰਨਵਾਦ।